ਦੱਸਣਾ ਚਾਹੁੰਦਾ, ਜਿਹੜੇ ਬੰਦਿਆਂ ਨੇ ਸਾਨੂੰ ਕਿਹਾ ਸੀ, ਜਿਹੜੇ ਗੁੰਡਿਆਂ ਨੇ ਸਕੂਲ 'ਚ ਧਰਨਾ ਲਾਇਆ ਸੀ, ਅੰਦਰਲੇ ਪਾਸੇ ਬੈਠੇ ਸੀ। ਪਹਿਲੀ ਗੱਲ ਤਾਂ ਅਸੀਂ ਗੁੰਡੇ ਨਹੀਂ, ਨਾ ਅਸੀਂ ਵਿਹਲੇ ਆ, ਕੰਮਕਾਰ ਵਾਲੇ ਬੰਦੇ ਆ, ਰੋਜ਼ ਨਿਕਲ ਨਹੀਂ ਸਕਦੇ, ਪਰ ਮਾਪੇ ਇਕਜੁੱਟ ਹੈ। ਮਾਪੇ ਆਹ ਨੇ, ਨਾ ਕਿ ਜਿਹੜੇ ਉੱਥੇ ਵਿਹਲੜ ਧਰਨਾ ਲਾਈ ਬੈਠੇ ਆ। ਹਾਂ, ਚੈੱਕ ਕਰ ਲਓ, ਸਾਨੂੰ ਆਈਡੀ ਪ੍ਰੂਫ ਗਿਣਾ ਦਿਓ। ਬਾਰਾਂ ਸੌ ਬੱਚੇ, ਬਾਰਾਂ ਸੌ ਪੇਰੈਂਟਸ ਦੇ ਸਾਈਨ ਮੇਰੇ ਕੋਲ ਨੇ। ਕਰਾਓ ਪੰਜਾਹ ਦੇ, ਸੌ ਦੇ ਕਰਾਓ ਜ਼ਾਹਰ।
ਮਾਪੇ ਹਾਈ ਕੋਰਟ ਜਾ ਚੁੱਕੇ ਨੇ। ਮਾਪਿਆਂ ਨੂੰ ਹਾਈ ਕੋਰਟ ਜਾਣ ਤੋਂ ਵੀ ਰੋਕਦੇ ਸੀ ਵੀ ਆਧਾਰ ਕਾਰਡ ਨਾ ਦਿਓ। ਹੈਂ, ਆ ਮਾਪੇ ਨੇ ਸਾਰੇ ਖੜੇ। ਅਸੀਂ
ਚਾਰ ਸੌ ਬੰਦੇ ਨੇ ਆਈਡੀ ਪ੍ਰੂਫ ਦੇ ਕੇ ਅਸੀਂ ਹਾਈ ਕੋਰਟ ਜਾ ਚੁੱਕੇ ਆ।
ਹਾਈ ਕੋਰਟ
ਚੈਲੰਜ ਕਰਦੇ ਆ, ਅਸੀਂ ਕਿਸੇ ਨੂੰ ਅੰਦਰ ਵੜਨ ਨਹੀਂ ਦਿੰਦੇ। ਜਿਹੜਾ ਐਲੀਜੀਬਲ ਹੈ, ਸਵਾਗਤ ਹੈ, ਫੁੱਲ ਮਾਲਾ ਪਾ ਕੇ ਲੈ ਕੇ ਜਾਵਾਂਗੇ। ਨਾਨ ਐਲੀਜੀਬਲ ਬੰਦਾ ਅਸੀਂ ਸਕੂਲ ਦੇ ਅੰਦਰ ਐਂਟਰ ਨਹੀਂ ਹੋਣ ਦੇਵਾਂਗੇ, ਚਾਹੇ ਕੋਈ ਉਹਨਾਂ ਦੀ ਸਪੋਰਟ ਕਰੇ।
ਇਹ ਬੰਦਾ ਉਹ ਪਰਲੀ ਗਲੀ ਦੇ, ਪਰਲੀ ਗਲੀ ਦਾ ਜੀ। ਠੀਕ ਹੈ, ਕੁਛ ਨਹੀਂ ਕਰੇ, ਪਰਲੀ ਗਲੀ ਦਾ ਨਹੀਂ। ਇਹ ਬੰਦਾ ਜੀ, ਇਹ ਬੰਦਾ ਗਲੀ, ਕੁਛ ਨਹੀਂ ਕਰਦੇ, ਬੰਦਾ ਗਲੀ।
ਨਹੀਂ ਨਹੀਂ, ਉਹ ਗਲੀ ਲੱਗਾ ਗਲੀ ਬੰਦਾ ਜੀ, ਇਹ ਉਹ ਗਲੀ ਆਹ ਗਲੀ ਆ, ਗਲੀ ਨਾ ਰਹੀ। ਤੁਸੀਂ ਮੂਹਰੇ ਆ ਜਾਓ, ਪਰਲੀ ਗਲੀ ਲੰਘ ਉਹ
ਬੰਦਾ ਜੀ
ਸਾਹਮਣੇ ਨਹੀਂ ਲੰਘ।
ਸਾਰੀ ਗੱਲ ਸਾਡੀ ਹੋਈ ਹੋਈ ਆ ਹੁਣ ਐਵੇਂ।
ਮੈਂ ਸਰ ਤੁਹਾਡੀ ਗੱਲ ਸਮਝ ਗਿਆ ਜੀ।
ਜੇ ਮੈਂ ਨਹੀਂ ਉਧਰ ਜਾਂਦਾ, ਮੈਂ ਲੜਾਈ ਨਹੀਂ ਹੋਣ ਦੇਣੀ। ਮੈਂ ਮੈਂ ਨਾ ਲੜਦਾ ਪਹਿਲਾਂ ਹੀ।
ਨਹੀਂ ਕਰਨੀ ਜੀ ਲੜਾਈ।
ਲੜਦਾ। ਆ ਡਾਂਗ ਫੜਾਓ ਯਾਰ, ਆਜੋ।
ਮਾਰੋ ਜੀ, ਮਾਰੋ ਮਾਰੋ।
ਹੱਥ ਲੈ ਲਈ ਯਾਰ, ਫੇਰ ਆਖੇ ਲੱਗੋ ਯਾਰ। ਨਹੀਂ ਯਾਰ, ਤੇਰਾ ਤਾਂ ਵਿੱਚ
ਸਰ, ਅਸੀਂ ਤੁਹਾਡੇ ਨਾਲ ਕੋਆਪਰੇਟ ਕਰ ਰਹੇ ਹਾਂ ਸਰ, ਤੁਸੀਂ
ਫਿਰ ਮੈਂ ਪੂਰਾ ਕੋਆਪਰੇਟ ਕਰਦਾ। ਮੈਂ ਤੁਸੀਂ ਉੱਥੇ ਆਖਿਆ, ਮੈਂ ਵੇਲਾ ਤਾਂ ਉੱਥੇ ਪਿੰਡ ਦਾ ਗੇੜਾ ਲਵਾਤਾ, ਇੱਧਰ ਅੱਧੇ ਦਾ ਹੋਰ ਲਾ ਲਓ। ਆਖੇ ਲੱਗੀ ਮੈਂ ਯਾਰ ਉੱਥੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਨਾ ਤਾਂ ਸਰ ਨਹੀਂ ਲਾਉਂਦੇ। ਇੱਕ ਮਿੰਟ ਸਰ, ਇੱਕ ਮਿੰਟ ਸਰ।
ਮੈਂ ਗੱਲ ਸੁਣ ਮੇਰੀ ਗੱਲ।
ਮੈਂ ਫਿਰ ਆਖੇ ਲੱਗ ਜਾਓ ਅੱਗੇ।
ਤੁਸੀਂ ਪੁਲਿਸ ਸਾਹਿਬ ਵੀ ਆ ਕੇ ਵੜ ਜਾਂਦੇ, ਤੁਸੀਂ ਇੱਧਰ ਖੜੇ ਸੀ, ਇਹ ਕੰਮ ਕਰਨਾ ਹੀ ਨਹੀਂ।
ਕੋਈ ਨਹੀਂ, ਬਾਗੇ
ਪਹਿਲਾਂ ਵੀ ਤੁਹਾਡੇ ਕਹਿਣੇ ਜੀ ਹੁਣ ਵੀ
ਕੱਲ ਨੂੰ ਤੁਹਾਡਾ ਮਸਲਾ ਹੱਲ ਕਰਕੇ ਪਰਸੋਂ ਸਕੂਲ ਖੁਲਾ ਦੇਣਾ।
ਕੱਲ ਤੁਹਾਡੀ ਹੈ ਜੀ, ਪਰਸੋਂ ਅਸੀਂ ਮੰਨਣੀ ਮਰਨਾ ਤੁਹਾਡੇ ਨਾਲ।
ਬਾਹਰ ਚੱਲ ਚੱਲ।
ਪਰਸੋਂ ਆਪਾਂ ਕਰਾਂਗੇ। ਚਲੋ ਭਾਈ, ਆ ਕਰੀ ਚਲੋ।
ਬਾਈ, ਜਵਾਕਾਂ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ। ਹੁਣ ਕਰੀਏ ਕੀ ਅਸੀਂ?
ਚਲੋ ਆ ਚਲੋ ਬਿਲਿਆ,
ਕੋਈ ਨਹੀਂ, ਕੋਈ ਨਹੀਂ,
ਚਲਾ ਕਰੀ ਚਲੋ ਸਾਰੇ। ਅੱਧਾ ਉਹਨਾਂ ਨੇ ਸੈੱਟ ਕਰ ਲਿਆ, ਅੱਧਾ ਉਹਨਾਂ ਦਾ ਹੋ ਜਾਣਾ।
ਠੀਕ ਹੈ ਜੀ, ਕੋਈ ਨਹੀਂ, ਗੱਡੀਆਂ ਮੈਂ ਕਰ ਲੈਣੀ।
ਕੱਲ ਨੂੰ ਪੰਜ ਬੰਦਿਆਂ ਦੇ
ਬੱਚੇ ਵੀ ਨਾਲ ਆਉਣਗੇ ਸਾਡੇ।
ਕੋਈ ਨਹੀਂ, ਕੋਈ ਨਹੀਂ।
ਸਾਡੀ ਆਹ ਨਹੀਂ ਮੰਨੀ ਕਿ ਸਾਡੀ ਉਹ ਨਾ ਮੰਨੀ ਕਰ ਬਹਿ ਜਾ। ਮੈਂ ਤੁਹਾਨੂੰ ਸ਼ਾਮ ਨੂੰ ਟਾਈਮ ਦੇ ਆ ਦੋ ਛੁੱਟੀਆਂ ਆ ਗਈਆਂ।
ਕੋਈ ਨਹੀਂ, ਫੋਨ
ਬਸ ਕੋਈ ਨਹੀਂ, ਕੋਈ ਨਹੀਂ।
ਸਾਡੇ ਜਵਾਕ ਕਿਉਂ ਮਾਰਦੇ ਤੁਸੀਂ? ਮੁਰਦਾਬਾਦ। ਅਸੀਂ ਕਿੱਥੋਂ ਭਰ ਜਾਣੇ? ਪੰਜਾਹ ਪੰਜਾਹ ਤੁਸੀਂ ਭਰਦੇ ਹੋ, ਲੱਖ ਲੱਖ ਰੁਪਈਆ। ਫਿਰ ਉਹੀ ਤਾਂ ਗੱਲ ਚੱਕਦੇ ਮੋਰੇ ਕੋਈ ਕਰੇ ਆਉਂਦੇ। ਇੱਧਰ ਆਇਓ ਜੀ, ਗੱਲ ਸੁਣ। ਆਹ ਬਣਾਇਓ, ਆਹ ਬਣਾਇਓ। ਇਹਨਾਂ ਵਾਰੀ ਕਾਨੂੰਨ ਕਿੱਥੇ ਜਾਂਦਾ? ਆਹ ਦੇਖੋ, ਆਹ ਦੇਖੋ, ਆਹ ਦੇਖੋ, ਇਹਨਾਂ ਵਾਰੀ ਕਾਨੂੰਨ ਕਿੱਥੇ ਜਾਂਦਾ? ਦੇਖੋ,
ਉਗਰਾਹਾਂ ਭੱਜਿਆ ਕਿਉਂ? ਅਸੀਂ ਆ ਗਏ ਸੀ ਦੋ ਸੌ ਮਾਪੇ, ਜਵਾਬ ਦੇਣ ਤੋਂ ਡਰਦਾ ਭੱਜਿਆ।
ਬਿਨਾਂ ਨੰਬਰ ਦਾ, ਬਿਨਾਂ ਨੰਬਰ।
ਫੜੋ ਫੜੋ ਜੀ, ਗੱਲ ਕਰੋ ਜੀ, ਪੁੱਛੋ ਜੀ।
ਕੀ ਦੱਸੋ ਦੱਸੋ ਦੱਸੋ, ਕੀ ਕਾਹਦੇ ਮਸਲੇ ਚ ਆਏ ਹੋ ਤੁਸੀਂ? ਚੱਕ ਕੇ ਮੂੰਹ ਤੁਰ ਪੈਂਦੇ ਹੋ।
ਇੱਕ ਮਿੰਟ, ਇੱਕ ਮਿੰਟ ਬਾਬਾ, ਗੱਲ ਸੁਣ ਲਓ। ਤਪਾਏ ਪਏ
ਹਾਂ, ਸਾਡੇ ਪਿੰਡ ਦਾ ਸਕੂਲ ਆ, ਤੁਸੀਂ ਕੀ ਕਰਨ ਆਉਣਾ ਇੱਥੇ?
ਕੋਈ ਗੱਲ ਕਰਨਾ ਦਲੀਲ ਨਾਲ।
ਭਾਈ ਮੈਂ ਹੋਰ ਕੋਈ ਬੋਲਿਆ ਨਾ, ਚੁੱਪ ਕਰ ਜਾਓ।
ਸਾਡੇ ਪਿੰਡ ਦਾ ਵਿੱਚ ਸਕੂਲ ਹੈ, ਰੌਲਾ ਕੀ ਆ? ਜਦੋਂ ਸਾਨੂੰ ਮਾਪਿਆਂ ਨੂੰ
ਬੋਲੋ ਨਾ ਕੋਈ ਵੀ। ਇੱਕ ਮਿੰਟ, ਆ ਚੁੱਪ ਚੁੱਪ
ਚੁੱਪ ਕਰ ਜਾਓ।
ਇੱਥੇ ਕਹੀ ਜਾਂਦੇ ਆ, ਆਹ ਮਾਪੇ ਵਾਲੇ, ਅਸੀਂ ਬੱਚਿਆਂ ਵਾਲੇ ਸਾਰੇ, ਸਾਡੇ ਬੱਚਿਆਂ ਵਾਲਾ ਉੱਥੇ ਕੋਈ ਨਹੀਂ, ਠੀਕ ਹੈ। ਅਸੀਂ ਡੀਸੀ ਦਫ਼ਤਰ ਤੋਂ ਆਏ, ਛੇ ਸੌ ਬੰਦਾ ਹੁਣ ਮੰਗ ਪੱਤਰ ਦੇ ਕੇ ਕਹਿੰਦੇ ਪੰਦਰਾਂ ਟੀਚਰ ਨਾਨ ਐਲੀਜੀਬਲ ਆ। ਪਰ ਤੁਸੀਂ ਐਂ ਦੱਸੋ, ਬਾਰ੍ਹਵੀਂ ਪਾਸ ਬੰਦਾ ਤੁਹਾਡੇ ਜਵਾਕਾਂ ਨੂੰ ਪੜਾਊਗਾ ਤੇ ਆਪ ਅਸੀਂ ਵੀ ਆ, ਮੈਨੂੰ ਕੋਈ ਉਹਨਾਂ ਦਾ ਰੌਲਾ ਸਾਰਾ, ਕੋਈ ਬੱਚਿਆਂ ਦਾ ਕੋਈ ਪ੍ਰੋਬਲਮ ਨਹੀਂ। ਤਿੰਨ ਸਾਲ ਤੋਂ ਕਿਤਾਬਾਂ ਵਰਦੀਆਂ ਜਮਾ ਨਹੀਂ ਮਿਲੀ, ਅਸੀਂ ਮੰਨਦੇ ਹਾਂ, ਪਰ ਇਹ ਟੀਚਰ ਅੱਠ ਸਾਲ ਤੋਂ ਪਹਿਲਾਂ ਅੰਦਰ ਸੀ, ਅੱਜ ਇਹਨਾਂ ਨੇ ਕਿਉਂ ਜ਼ਿਆਦਾ ਆਈਆਂ?
ਬਾਕੀ ਭਾਈ ਇਹ ਦੱਸੋ, ਦੁਨੀਆ ਤੁਸੀਂ ਵੀ ਹੋ, ਅਸੀਂ ਵੀ ਦੁਨੀਆ ਦੇ ਹਮਾਇਤੀ ਹਾਂ।
ਅਸੀਂ ਵੀ ਦੁਨੀਆ ਦੇ ਹਮਾਇਤੀ ਹਾਂ।
ਸੁਣੋ, ਜ਼ਮੀਨ ਤੁਹਾਡਾ ਪ੍ਰਧਾਨ ਆ, ਕਿਤੇ ਤੱਕ ਕਹਿੰਦਾ ਕੁੱਤੇ ਮਾਪੇ ਆ। ਆ ਕੱਲ ਉਹਨੇ ਗੁਰਦੁਆਰੇ ਚੋਂ ਕਿਹਾ ਇਹ ਝੂਠ ਖਾਣੇ, ਸੁਣੋ, ਝੂਠ ਖਾਣੇ ਮਾਪੇ।
ਝੂਠ ਖਾਣੇ ਮਾਪੇ ਕਿਹਾ ਸਾਨੂੰ।
ਰਿਕਾਰਡਿੰਗ ਸੁਣਾਈ ਹੈ, ਤੁਸੀਂ ਕਿਉਂ ਨਹੀਂ ਬੋਲਦੇ? ਬੋਲੋ, ਪੁੱਛੋ। ਤੁਸੀਂ ਸਾਡੇ ਮਹਿਮਾਨ, ਸੁਣੋ, ਤੁਸੀਂ ਸਾਡੇ ਮਹਿਮਾਨ ਹੋ, ਚਾਹ ਪੀਣੀ ਹੈ ਦੱਸੋ, ਬਹਾਉਣੇ ਸਮੇਂ ਤੁਹਾਡੀ ਕੋਈ ਇਨਸਲਟ ਨਹੀਂ ਕਰਦੇ, ਤੁਸੀਂ ਸਾਡੇ ਮਾਂ ਪਿਓ ਦੇ ਸਮਾਨ ਹੋ। ਪਰ ਪੁੱਛੋ, ਅੱਜ ਪੁੱਛਿਓ ਸਾਨੂੰ। ਸੁਣੋ, ਆਹ ਮੁੰਡੇ ਦਾ ਭਿੰਦਰ ਹੈ, ਮੇਰਾ ਨਾਮ ਹਰਪਾਲ ਹੈ, ਕਦੋਂ ਮਰਜ਼ੀ ਸੱਦ ਲਓ, ਤੁਹਾਡੇ ਪਿੰਡ ਆਵਾਂਗੇ, ਤੁਹਾਨੂੰ ਕੱਲੀ ਕੱਲੀ ਫੋਨ ਕਰਾਂਗੇ, ਪਰ ਵੀ ਬਣ ਕੇ ਹੱਥ ਬੰਨੇ।
ਦੇਖੋ ਭੁੱਲਰ ਸਾਹਿਬ, ਅਸੀਂ ਇਹਨਾਂ ਨੂੰ ਆ ਕੇ ਸਵਾਲ ਕਰਨਾ ਸੀ, ਅਸੀਂ ਸਵਾਲ ਕਰਨਾ ਸੀ, ਕੁਝ ਸਾਡੇ ਕੋਲ ਫੈਕਟ ਸੀਗੇ, ਪਰ ਭੱਜਣ ਦੀ ਕੀ ਲੋੜ ਸੀ ਵਿੱਚ ਵਿਚਾਲੇ ਛੱਡ ਕੇ? ਸਾਡਾ ਬੰਦਾ ਇੱਥੇ ਸੀ, ਜਦੋਂ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ ਕਿ ਮਾਪੇ ਆ ਰਹੇ ਆ, ਉਹ ਪਿੱਛੋਂ ਭੱਜ ਗਿਆ ਉਗਰਾਹਾਂ। ਸਾਨੂੰ ਪਤਾ ਹੈ ਇਹ ਫੰਡ ਖਾਂਦੇ ਆ ਪ੍ਰਾਈਵੇਟ ਸਕੂਲਾਂ ਤੋਂ, ਪ੍ਰਾਈਵੇਟ ਸਕੂਲੋਂ ਫੰਡ ਖਾਂਦੇ ਆ, ਡੰਕੇ ਦੀ ਚੋਟ ਤੇ ਖਾਂਦੇ ਆ। ਫਿਰ ਡਰਨ ਦੀ ਕੀ ਲੋੜ ਸੀ ਇਹਨੂੰ? ਅੱਛਾ, ਗਰੁੱਪਾਂ 'ਚ ਪਾਇਆ ਇਹਨਾਂ ਨੇ, ਕਹਿੰਦੇ ਡੀਸੀ ਕੋਲ ਕੋਈ ਕੰਮ ਨਹੀਂ। ਛੇ ਸੌ ਮਾਪੇ ਗਏ ਆ ਉੱਥੇ ਤੜਕੇ, ਤੁਹਾਨੂੰ ਡੀਸੀ ਸਾਹਿਬ ਤੋਂ ਰਿਪੋਰਟ ਮਿਲ।
ਉਹੀ ਜਿਨ੍ਹਾਂ ਨੂੰ ਇਹਨਾਂ ਨੇ ਝੂਠ ਖਾਣੇ ਕਿਹਾ ਹੈ।
ਸਾਨੂੰ ਝੂਠ ਖਾਣੇ ਕਹਿੰਦੇ ਆ ਇਹ। ਅਸੀਂ ਕਿਸਾਨ ਯੂਨੀਅਨ ਦੇ ਖਿਲਾਫ ਨਹੀਂ, ਪਰ ਇਹ ਜਿਹੜੇ ਯੂਨੀਅਨ ਦੀ ਆੜ 'ਚ ਗੁੰਡੇ ਬੈਠੇ ਆ, ਇਹਨਾਂ ਦੇ ਖਿਲਾਫ ਆ। ਆ ਜੇ ਝੂਠ ਆ ਅਸੀਂ ਹੈ, ਫਿਰ ਸਾਨੂੰ ਝੂਠੇ ਹੋਣਾ ਮਨਜ਼ੂਰ ਹੈ।
ਉਹ ਤਾਂ ਲੋਕਾਂ ਨੂੰ ਪਤਾ ਲੱਗ ਹੀ ਗਿਆ ਵੀ ਕੌਣ ਹੈ।
ਜੇ ਅਸੀਂ ਕੁੱਤੇ ਆ,
ਪੰਜਾਹ ਪੰਜਾਹ ਲੱਖ ਦੇ ਇਕੱਠ 'ਚ ਬੋਲਦਾ ਕਰਾ, ਅੱਜ ਦੇਖ ਲਓ ਕਿੰਨਾ ਕੁ ਸੀ।
ਪੰਜਾਹ ਪੰਜਾਹ ਲੱਖ ਅੱਗੇ ਪੰਜਾਹ ਲੱਖ ਉੱਥੇ ਹੁਣ ਇੱਕ ਐਂ ਕਰੋ, ਗਰੁੱਪ ਦੇਖ ਲਓ, ਪੰਜਾਹ ਤੋਂ ਵੱਧ ਜੇ ਮਾਪਿਓ ਹੋਣ ਗਲ ਵਢਾ ਦਿਆਂਗੇ।
ਤੁਸੀਂ ਉੱਥੇ ਸੀਗੇ, ਮਾਪਿਆਂ ਦਾ ਪਤਾ ਕਰ ਲਓ ਵੀ ਕਿੰਨੇ ਕੁ ਸੀ ਉਹਨਾਂ ਨਾਲ।
ਆਹ ਛੇ ਸੌ ਮਾਪੇ ਬੈਠੇ ਆ, ਸਾਡੇ ਨਾਲ ਇੱਕ ਵੀ ਬੰਦਾ ਬਿਨਾਂ ਮਾਂ ਬਾਪ ਤੋਂ।
ਪੰਜਾਹ ਫਿਰਦੇ ਆ।
ਸਾਡੇ ਜਵਾਕ ਪੜ੍ਹਦੇ ਆ, ਬੰਦ ਕਰ ਲੈ ਇੱਕ ਮਿੰਟ, ਕਹਿ ਕੋਈ ਨਹੀਂ, ਬੰਦ ਕਰ ਲੈ, ਜਵਾਕ ਪੜ੍ਹਦੇ ਆ ਸਾਡੇ।
ਇੱਕ ਬੰਦਾ ਰਿਪੋਰਟ ਇਹ ਤੁਹਾਡੇ ਚੋਂ ਕੋਈ ਵੀ ਇਹ
ਨਹੀਂ, ਕਿਹੜੇ ਪਿੰਡ ਆ ਬਾਬਾ? ਮੰਡੀ ਕਲਾਂ ਤੋਂ ਹੈਗਾ।
ਕਾਹਦੇ ਲਈ ਆਏ ਸੀ ਜੀ?
ਇਸ ਗੱਲ ਦਾ ਪਤਾ ਕਿਉਂ ਹੈ ਇੱਥੇ ਕੀ ਰੌਲਾ ਸੀ?
ਫੰਡ ਖਾਊ ਯੂਨੀਅਨ ਮੁਰਦਾਬਾਦ।
ਯੂਨੀਅਨ ਮੁਰਦਾਬਾਦ।
ਉੱਥੇ ਚੱਲਾਂਗੇ ਉੱਥੇ। ਮੁਰਦਾਬਾਦ, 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 ਪਾਰਟੀ ਮੁਰਦਾਬਾਦ, ਮੁਰਦਾਬਾਦ, ਪਾਰਟੀ ਮੁਰਦਾਬਾਦ, ਨਗਾੜਾ ਜਥੇਬੰਦੀਆਂ ਮੁਰਦਾਬਾਦ, ਲੋਟੂ ਯੂਨੀਅਨ ਮੁਰਦਾਬਾਦ, ਫੰਡ ਖਾਨ ਯੂਨੀਅਨ ਮੁਰਦਾਬਾਦ।
ਹੁੰਦੇ। ਰੌਲਾ ਪੁੱਛੇ ਨੂੰ ਕਹਾਂਗਾ ਜਾ ਕੇ ਮੂੰਹ ਆਈ ਨੂੰ।
ਮੁਰਦਾਬਾਦ, ਮੁਰਦਾਬਾਦ, ਯੂਨੀਅਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਲੇ ਰੌਲੇ ਚ ਕਾਲੇ ਜਾਏ ਸੀ ਕੋਈ ਸਾਡੇ ਸਾਡੇ ਜਵਾਕਾਂ ਦੇ ਗਲ।
ਜੀ ਚਮਕੌਰ ਸਿੰਘ ਆ ਜੀ, ਚੌਕੇ ਦੇ ਰਹਿਣ ਵਾਲੇ ਆ। ਮੇਰੇ ਤਿੰਨ ਪੋਤੀਆਂ ਪੜ੍ਹਦੀਆਂ ਸਕੂਲ 'ਚ ਜੀ, ਤੇ ਇਹ ਅ, ਕਾਫੀ ਟਾਈਮ ਤੋਂ ਸਾਨੂੰ ਪਤਾ ਨਹੀਂ ਸੀ ਵੀ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੈਗੇ ਵੀ ਕੀ ਮਸਲਾ ਇਹਨਾਂ ਨੇ ਛੇੜਿਆ ਹੋਇਆ। ਪਹਿਲਾਂ ਉਹ ਆਪਣਾ ਸੀਗਾ ਪ੍ਰਿੰਸੀਪਲ, ਉਹਦਾ ਅ, ਰੌਲਾ ਪਾ ਰਿਹਾ ਬਘੇਲ ਸਿੰਘ। ਉਦੋਂ ਮਗਰ ਚੱਲਦਾ ਚੱਲਦਾ ਇੱਥੇ ਤੱਕ ਗੱਲ ਪਹੁੰਚ ਗਈ ਹੈ। ਹੁਣ ਸਾਨੂੰ ਕੋਈ ਪਤਾ ਨਹੀਂ, ਸਕੂਲ ਜਵਾਕ ਆਉਂਦੇ ਹੀ ਜਾਂਦੇ ਸੀਗੇ ਤੇ ਹੁਣ ਸਕੂਲ ਬੰਦ ਆ। ਵੀ ਹੁਣ ਜਿਵੇਂ ਤਿਵੇਂ ਸਰਕਾਰ ਅ, ਮਤਲਬ ਜਿਹੜੀ ਹੈਗੀ ਇਹਨੂੰ ਮਸਲੇ ਨੂੰ ਹੱਲ ਕਰੇ ਤੇ ਸਾਡੇ ਜਵਾਕਾਂ ਨਕਸ ਇੱਕ ਪਾਸੇ ਤਾਂ ਬਾਈ ਸੌ ਜਵਾਕ ਹੈ ਜੀ, ਇੱਕ ਪਾਸੇ ਕੁਝ ਅ, ਮਤਲਬ ਟੀਚਰ ਨੇ, ਅਸੀਂ ਉਹਨਾਂ ਨੂੰ ਵੀ ਨਹੀਂ ਕਰੇ ਵੀ ਮ- ਕਿਵੇਂ ਮਸਲਾ ਹੱਲ ਕਰੇ, ਕੋਈ ਨ- ਨਿੰਦਿਆ ਨਹੀਂ ਨਹੀਂ ਕਰਦੇ ਤੇ ਵੀ ਮਸਲੇ ਨੂੰ ਕਿਵੇਂ ਨਾ ਕਿਵੇਂ ਹੱਲ ਕੀਤਾ ਜਾਵੇ ਜੀ, ਬੱਚਿਆਂ ਦਾ ਖਿਆਲ ਰੱਖਿਆ ਜਾਵੇ ਜੀ। ਹੁਣ ਜੇ ਇਹ ਤੋਂ ਬਾਅਦ ਚ ਜਵਾਕਾਂ ਦਾ ਕ- ਕੌਣ ਜ਼ਿੰਮੇਵਾਰ ਹੈ? ਜੇ ਸਕੂਲ ਬੰਦ ਰਿਹਾ ਤਾਂ ਉਹਨਾਂ ਦਾ ਨੁਕਸਾਨ ਹੋਇਆ ਜੀ। ਇਹੀ ਕਹਿਣਾ ਚਾਹੁੰਦਾ ਜੀ, ਮਸਲਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ।
ਹਾਂਜੀ ਬਾਈ ਜੀ, ਕੀ ਨਾਮ ਆਪਣਾ? ਤੁਸੀਂ ਅੱਜ ਡੀਸੀ ਸਾਹਿਬ ਨੂੰ ਮਿਲਣ ਆਏ ਹੋ, ਕੀ ਮਾਮਲਾ ਹੈ?
ਮੇਰਾ ਨਾਮ ਗੁਰਪਿਆਰ ਸਿੰਘ ਹੈ ਜੀ। ਅੱਜ ਸਮੂਹ ਬੱਚਿਆਂ ਦੇ ਜਿਹੜੇ ਮਾਪੇ ਨੇ, ਉਹ ਪਿਛਲੇ ਜਿਹੜਾ ਦੋ ਮਹੀਨਿਆਂ ਤੋਂ ਕੁਝ ਟੀਚਰ ਤੇ ਕੁਝ ਅਖੌਤੀ ਜਥੇਬੰਦੀਆਂ ਦੇ ਸਹਿਯੋਗ ਨਾਲ ਸਾਡੇ ਆਦਰਸ਼ ਸਕੂਲ ਦੇ ਗੇਟ ਮੂਹਰੇ ਜੋ ਗੈਰ ਕਾਨੂੰਨੀ ਧਰਨਾ ਲਗਾ- ਲਾਈ ਬੈਠੇ ਨੇ, ਸਾਡੇ ਸਕੂਲ ਨੂੰ ਜਿੰਦਾ ਲਾਈ ਬੈਠੇ ਆ, ਪੱਕੇ ਤੌਰ ਤੇ ਬੰਦ ਕਰੇ ਕਰੀ ਬੈਠੇ ਆ। ਪਹਿਲਾਂ ਬੜੇ ਮੁਸ਼ਕਲ ਦੇ ਨਾਲ ਬੱਚਿਆਂ ਦੇ ਪੇਪਰ ਹੋਏ ਆ, ਇਸ ਕਰਕੇ ਉਹਨਾਂ ਦਾ ਰਿਜ਼ਲਟ ਤਿਆਰ ਕਰਨਾ, ਸਟਾਫ ਨੂੰ ਅੰਦਰ ਜਾਣ ਨਹੀਂ ਦੇ ਰਹੇ। ਇਸ ਕਰਕੇ ਪਹਿਲਾਂ ਵੀ ਡੀਸੀ ਸਾਹਿਬ ਨੂੰ ਦੋ ਤਿੰਨ ਵਾਰੀ ਬੇਨਤੀਆਂ ਕੀਤੀਆਂ। ਅੱਜ ਸਾਰੇ ਹੀ ਜਿੰਨੇ ਅਠਾਈ ਪਿੰਡਾਂ ਦੇ ਬੱਚੇ ਪੜ੍ਹਦੇ ਆ, ਸਾਰੇ ਪਿੰਡਾਂ ਦੇ ਵਿੱਚੋਂ, ਹੋਰ ਪਿੰਡਾਂ ਦੇ ਵਿੱਚੋਂ ਵੀ ਵੈਨਾਂ ਜਾ ਰਹੀਆਂ। ਇਸ ਕਰਕੇ ਵੱਡੀ ਗਿਣਤੀ ਦੇ ਵਿੱਚ ਮਾਪੇ ਆ ਜਿਹੜੇ, ਉਹ ਡੀਸੀ ਸਾਹਿਬ ਨੂੰ ਬੇਨਤੀ ਕਰਨ ਵਾਸਤੇ, ਮੰਗ ਪੱਤਰ ਦੇਣ ਵਾਸਤੇ ਜਾ ਰਹੇ ਆ। ਕਿਉਂ? ਕਿਉਂਕਿ ਜਿਹੜੀਆਂ ਇਹ ਕਿਸਾਨ ਜਥੇਬੰਦੀਆਂ, ਉਹਨਾਂ ਨੇ ਆਪਦੀਆਂ ਖੇਤੀ ਮੰਗਾਂ ਛੱਡ ਕੇ ਅੱਜ ਅ, ਇਸ ਸਕੂਲਾਂ ਨੂੰ ਬੰਦ ਕਰਾਉਣ ਵਾਸਤੇ ਤੁਲੇ ਹੋਏ ਆ, ਜਿੱਥੇ ਬਹੁਤ ਹੀ ਗਰੀਬ ਲੋਕਾਂ ਦੇ ਬੱਚੇ ਪੜ੍ਹ ਰਹੇ ਆ। ਕਰੀਬ ਬਾਈ ਸੌ ਦੇ ਕਰੀਬ ਇੱਥੇ ਇਸ ਸਕੂਲ ਦੇ ਵਿੱਚ ਫ੍ਰੀ ਬੱਚਾ ਪੜ੍ਹ ਰਿਹਾ ਹੈ। ਉਹਨੂੰ ਬੰਦ ਕਰਾਉਣ ਤੇ ਇਹ ਜਥੇਬੰਦੀਆਂ ਤੁਲੀਆਂ ਤੁਲੀਆਂ ਹੋਈਆਂ। ਅੱਜ ਇਸ ਕਰਕੇ ਅਸੀਂ ਮ- ਮਤਲਬ ਪ੍ਰੋਗਰਾਮ ਬਣਾਇਆ ਹੈ, ਕਿਉਂਕਿ ਜੇ ਉਸ ਜਥੇਬੰਦੀ ਦਾ ਜਿਹੜਾ ਪ੍ਰਧਾਨ ਹੈ ਉਗਰਾਹਾਂ, ਉਹ ਸਾਡੇ ਪਿੰਡ ਦੇ ਵਿੱਚ ਇਸ ਸਕੂਲ ਨੂੰ ਪੱਕੇ ਤੌਰ ਤੇ ਬੰਦ ਕਰਾਉਣ ਵਾਸਤੇ ਆ ਰਿਹਾ ਹੈ। ਅਸੀਂ ਸਾਰੇ ਇਲਾਕੇ ਵਾਲੇ ਤੇ ਪਿੰਡ ਵਾਲੇ ਬਿਲਕੁਲ ਸਕੂਲ ਬੰਦ ਨਹੀਂ ਹੋਣ ਦੇਵਾਂਗੇ। ਇਸ ਕਰਕੇ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ। ਆ ਸਾਰੇ ਬੱਚਿਆਂ ਦੇ ਮਾਪੇ ਤੇ ਜਿਹੜੇ ਹੋਰ ਇਲਾਕੇ ਦੇ ਵਿੱਚੋਂ ਬੱਚਿਆਂ ਦੇ ਮਾਪੇ ਆ, ਉਹ ਸਾਰੇ ਜਾ ਰਹੇ ਆ। ਅਸੀਂ ਵੱਡੀ ਗਿਣਤੀ ਦੇ ਵਿੱਚ ਡੀਸੀ ਸਾਹਿਬ
ਜਥੇਬੰਦੀਆਂ ਤਾਂ ਹਮੇਸ਼ਾ ਇਹ ਕਹਿ ਰਹੇ ਆ ਵੀ ਅਸੀਂ ਜਿਹੜਾ ਟੀਚਰਾਂ ਨਾਲ ਧੱਕਾ ਮੈਨੇਜਮੈਂਟ ਵੱਲੋਂ ਗਬਨ ਕੀਤਾ ਗਿਆ ਹੈ।
ਦੇਖੋ, ਟੀਚਰਾਂ ਨਾਲ ਕੋਈ ਧੱਕਾ ਨਹੀਂ ਗਾ। ਸਰਕਾਰ ਨੇ ਉਹਨਾਂ ਨੇ ਪੜਤਾਲ ਕਰਾਈ ਹੈ, ਸਰਕਾਰ ਨੇ ਪੜਤਾਲ ਕਰਾ ਕੇ ਟੀਚਰਾਂ ਨੂੰ ਅਯੋਗ ਕਰਾਰ ਦਿੱਤਾ ਗਿਆ, ਜਿਹੜੇ ਜ- ਉੱਥੇ ਪੜ੍ਹਾਉਣ ਦੇ ਯੋਗ ਨਹੀਂ ਗੇ। ਸਰਕਾਰ ਦੀਆਂ ਚਿੱਠੀਆਂ ਆਈਆਂ ਵੀ, ਸਰਕਾਰ ਦੇ ਹੁਕਮ ਮੁਤਾਬਕ ਮੈਨੇਜਮੈਂਟ ਨੇ ਉਹਨਾਂ ਨੂੰ ਟਰਮੀਨੇਟ ਕੀਤਾ ਹੈਗਾ। ਤੇ ਇਸ ਕਰਕੇ ਮਤਲਬ ਕੁਝ ਟੀਚਰਾਂ ਦਾ ਬਿਹੇਵ ਸੀ ਜਿਹੜਾ, ਉਹ ਸਕੂਲ ਪ੍ਰਤੀ ਚੰਗਾ ਨਹੀਂ ਸੀ। ਪਹਿਲਾਂ ਉਹਨਾਂ ਨੂੰ ਟਰਮੀਨੇਟ ਕੀਤਾ ਹੈ, ਉਹਨਾਂ ਦੀ ਸਪੋਰਟ ਤੇ ਇਹ ਟੀਚਰ ਬੈਠ ਗਏ ਹੈ। ਸਾਰੇ ਪਿੰਡ ਵਾਸੀਆਂ ਨੇ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਬੱਚਿਆਂ ਦੇ ਪੇਪਰ ਹੋ ਜਾਣ ਤੇ ਪੇਪਰਾਂ ਤੋਂ ਬਾਅਦ ਆਪਾਂ ਸਾਰੇ ਬੈਠ ਕੇ ਜੋ ਵੀ ਹੋਇਆ ਐਡਜਸਟਮੈਂਟ ਮੈਨੇਜਮੈਂਟ ਨਾਲ ਕਰਾਂਗੇ, ਪਰ ਟੀਚਰਾਂ ਨੇ ਮੰਨਿਆ ਨਹੀਂ। ਬੱਚਿਆਂ ਨੂੰ ਲਾਵਾਰਸ ਛੱਡ ਕੇ ਪੇਪਰਾਂ ਦੇ ਦੌਰਾਨ ਉਹਨਾਂ ਨੇ ਆ ਕੇ ਸਕੂਲ ਦੇ ਬਾਹਰ ਕੇ ਬੈਠ ਗਏ ਆ। ਇਸ ਕਰਕੇ ਫਿਰ ਸਾਰੇ ਪਿੰਡ ਦੇ ਤੇ ਇਲਾਕੇ ਦੇ ਬ- ਬੰਦਿਆਂ ਦੇ ਕਹਿਣ ਤੇ ਮੈਨੇਜਮੈਂਟ ਨੇ ਕੁਝ ਨਵੇਂ ਟੀਚਰ ਪੇਪਰ ਲੈਣ ਖਾਤਰ ਭਰਤੀ ਕੀਤੇ ਸੀਗੇ। ਤੇ ਉਸ ਤੋਂ ਬਾਅਦ ਫਿਰ ਅ, ਸਾਰੇ ਲੋਕਾਂ ਦੇ ਕਹਿਣ ਤੇ ਇੱਕ ਮੈਨੇਜਮੈਂਟ ਨੇ ਫੈਸਲਾ ਕੀਤਾ ਸੀ ਕਿ ਅਸੀਂ ਪੇਪਰ ਪਾਵਾਂਗੇ। ਪੱਚੀ ਤਰੀਕ ਦਾ ਪੇਪਰ ਵੀ ਰੱਖਿਆ ਗਿਆ ਸੀ ਕਿ ਜਿਹੜਾ ਪੇਪਰ ਦੇ ਵਿੱਚੋਂ ਟੀਚਰ ਟੈਸਟ ਦੇ ਕੇ ਪਾਸ ਹੋਊਗਾ, ਉਹ ਅੰਦਰ ਜੁਆਇਨ ਕਰ ਜਾਊਗਾ, ਬਾਕੀ ਬਾਹਰ ਗਿਣਿਆ ਜਾਊਗਾ। ਇਸ ਕਰਕੇ ਇਹ ਟੀਚਰਾਂ ਨੇ ਉਹ ਪੇਪਰ ਤੇ ਵੀ ਕੋਰਟ 'ਚ ਜਾ ਕੇ ਸਟੇ ਕਰਾਈ ਹੈ ਪੇਪਰ ਦੀ। ਤੇ ਜਦੋਂ ਹੁਣ ਕੋਰਟ ਦਾ ਮੈਟਰ ਹੈ, ਕੋਰਟ 'ਚ ਚਲਿਆ ਗਿਆ, ਜੋ ਕੋਰਟ ਡਿਸੀਜਨ ਲਊਗੀ, ਕੋਰਟ ਦਾ ਫੈਸਲਾ ਹੋਊ, ਉਹ ਲਾਗੂ ਹੋ ਜੂ। ਅੱਜ ਤਾਂ ਮਤਲਬ ਹੀ ਨਹੀਂ ਬਣਦਾ ਵੀ- ਵੀ ਸਕੂਲ ਰੁਕ ਜੇ ਤੇ ਸਕੂਲ ਬੰਦ ਕਰੀਏ।
ਹੁਣ ਤੁਹਾਡਾ ਕੀ ਸੰਘਰਸ਼ ਹੋਊਗਾ? ਅਗਲਾ ਤੁਸੀਂ ਪਹਿਲਾਂ ਵੀ ਗੋਬਰ ਧਰਨਾ ਲਾਈ ਰੱਖਿਆ, ਉਹਨਾਂ ਨੇ ਆਖਿਆ ਵੀ ਸਾਡੇ ਤੇ ਹਮਲਾ ਵੀ ਕੀਤਾ ਗਿਆ ਹੈ।
ਦੇਖੋ, ਕੋਈ ਹਮਲਾ ਨਹੀਂ ਕੀਤਾ ਤੇ ਉਹਨਾਂ ਨੇ ਗੈਰ ਕਾਨੂੰਨੀ ਕੰਮ ਕੀਤਾ, ਕਾ- ਕਾਨੂੰਨ ਨੂੰ ਆਪਣੇ ਹੱਥ ਵਿੱਚ ਲਿਆ ਹੈ। ਸਕੂਲ ਨੂੰ ਰੂਲਿੰਗ ਹੈ ਹਾਈ ਕੋਰਟ ਦੀ ਤੇ ਸੁਪਰੀਮ ਕੋਰਟ ਦੀ, ਪੰਜ ਸੌ ਮੀਟਰ ਦੇ ਦਾਇਰੇ ਦੇ ਵਿੱਚ ਕਿਸੇ ਵੀ ਐਜੂਕੇਸ਼ਨ ਸੰਸਥਾ ਦੇ ਦਾਇਰੇ ਦੇ ਵਿੱਚ ਧਰਨਾ ਨਹੀਂ ਲਾਇਆ ਜਾ ਸਕਦਾ। ਉਹਦਾ ਸਕੂਲ ਦੇ ਬਾਹਰ ਮੂਹਰੇ ਬੈਠੇ ਆ ਉਹ, ਇਸ ਕਰਕੇ ਉਹਦਾ ਪ੍ਰਸ਼ਾਸਨ ਨੇ ਉੱਥੋਂ ਗੇਟ ਵਿਹਲਾ ਕਰਾਇਆ ਸੀ। ਕੋਈ ਕਿਸੇ ਨਾਲ ਧੱਕਾ ਨਹੀਂ ਹੋਇਆ। ਇਹ ਗ- ਬਿਲਕੁਲ ਝੂਠ ਮਾਰ ਰਹੇ ਆ।
ਕੀ ਨਾਮ ਆ ਬਾਈ ਜੀ? ਤੁਹਾਡੇ ਬੱਚੇ ਪੜ੍ਹਦੇ ਆ ਇੱਥੇ ਸਕੂਲ ਦੇ ਵਿੱਚ, ਕੀ ਨਾਮ?
ਬਾਈ ਜੀ, ਮੇਰਾ ਨਾਮ ਭੁਪਿੰਦਰ ਸਿੰਘ ਚੌਕੇ, ਮੇਰੀ ਗੁੜੀਆ ਸਕੂਲ ਦੇ ਵਿੱਚ ਪੜ੍ਹਦੀ ਹੈ ਦੋ ਸਾਲ ਤੋਂ। ਦੋ ਸਾਲ ਤੋਂ ਇਹ ਟੀਚਰ ਕਹਿ ਰਹੇ ਨੇ, ਦੋ ਸਾਲ ਤੋਂ ਤਾਂ ਚਲੋ ਮੇਰੀ ਬੱਚੀ ਇੱਥੇ ਪੜ੍ਹਦੀ ਹੈ, ਪਹਿਲਾਂ ਵੀ ਮੈਂ ਇਸੇ ਪਿੰਡ ਦਾ ਵਸਨੀਕ ਹਾਂ। ਇਹ ਟੀਚਰ ਕਹਿ ਰਹੇ ਨੇ ਤਾਂ ਇਹਨਾਂ ਨੇ ਯੂਜ਼ ਕੀਤਾ ਸਾਡੇ ਬੱਚਿਆਂ ਨੂੰ ਤੇ ਸਾਡੇ ਸਾਰੇ ਪੇਰੈਂਟਸ ਨੂੰ। ਇਹਨਾਂ ਨੇ ਪਹਿਲੇ ਦਿਨ ਜਿਸ ਦਿਨ ਧਰਨਾ ਲਾਇਆ, ਮੇਰੀ ਖੁਦ ਗੱਲ ਹੋਈ, ਇੱਕ ਮਹੀਨਾ ਬਾਈ ਜੀ ਮੈਂ ਇਸ ਧਰਨੇ ਦੇ ਵਿੱਚ ਬੈਠਿਆ। ਇਸ ਜਿਹੜਾ ਸੰਦੀਪ ਸਿੰਘ ਰਾੜਾ ਹੈ, ਟੀਚਰ ਹੈ, ਤੇਰਾਂ ਤਰੀਕ ਨੂੰ ਸਾਡੇ ਪੇਪਰ ਖਤਮ ਹੋਣੇ ਸੀਗੇ, ਮੈਂ ਉਹਨੂੰ ਕਿਹਾ ਸੀ ਤੁਸੀਂ ਰੁਕੋ, ਦੋ ਟੀਚਰ ਟਰਮੀਨੇਟ ਕੀਤੇ ਸਿਰਫ, ਪਰ ਇਸ ਬੰਦੇ ਨੇ ਬਰਗਲਾ ਕੇ ਇੱਕ ਸੌ ਦਸ ਵਿੱਚ ਕਲਾਸ ਫੋਰ ਟੀਚਰ ਇਹ ਬਾਹਰ ਲੈ ਕੇ ਆਇਆ। ਇਹਨੂੰ ਕੁਐਸਚਨ ਕੀਤਾ ਵੀ ਤੁਸੀਂ ਐ ਨਾ ਕਰੋ, ਦੋ ਜਣੇ ਟਰਮੀਨੇਟ ਕੀਤੇ ਹੋ, ਪੇਰੈਂਟਸ ਆ, ਅਸੀਂ ਤੁਹਾਡੇ ਨਾਲ ਖੜਾਂਗੇ, ਤੁਸੀਂ ਗੇਟ ਤੇ ਦਰੀ ਵਿਛਾਓ ਤੇ ਅਸੀਂ ਮਾਪਿਆਂ ਨੂੰ ਅਵੇਅਰ ਅਸੀਂ ਕਰਾਂਗੇ ਵੀ ਇਹਨਾਂ ਨਾਲ ਧੱਕਾ ਹੋਇਆ, ਅਸੀਂ ਇਹਨਾਂ ਨਾਲ ਖੜਾਂਗੇ। ਸਾਨੂੰ ਉਸ ਟਾਈਮ ਤੇ ਮੈਟਰ ਦਾ ਕੁਝ ਪਤਾ ਨਹੀਂ ਸੀ। ਇਹ ਬੰਦਿਆਂ ਨੇ ਮਾਪਿਆਂ ਨੂੰ ਵਰਤਣ ਦੀ ਕੋਸ਼ਿਸ਼ ਕੀਤੀ, ਤਿੰਨ ਸਾਲ ਤੋਂ ਕਿਤਾਬਾਂ ਵਰਦੀਆਂ ਨਹੀਂ ਮਿਲੀਆਂ, ਹਾਲਾਂਕਿ ਅੱਠ ਸਾਲ ਤੋਂ ਇਹ ਟੀਚਰ ਉੱਥੇ ਹੀ ਨੇ। ਜਿਸ ਦਿਨ ਇਹਨਾਂ ਤੇ ਖੁਦ ਤੇ ਭੀੜ ਪਈ, ਸਾਡੇ ਬੱਚਿਆਂ ਦੇ ਮੋਢੇ ਤੇ ਰੱਖ ਕੇ ਇਹਨਾਂ ਨੂੰ ਚਲਾਉਣ ਦੀ ਕੋਸ਼ਿਸ਼ ਕੀਤੀ। ਪੇਰੈਂਟਸ ਮੈਂ ਗਿਆ ਨਹੀਂ ਸੀ, ਘੱਟੋ ਘੱਟ ਪੈਂਤੀ ਤੋਂ ਚਾਲੀ ਦਾ ਡੈਲੀਗੇਸ਼ਨ ਪੇਰੈਂਟਸ ਦਾ ਮੈਨੇਜਮੈਂਟ ਦੇ ਖਿਲਾਫ ਧਰਨਾ ਲਾਉਣ ਲਈ ਸਕੂਲ ਦੇ ਵਿੱਚ ਗਿਆ। ਇਹਨਾਂ ਨੇ ਪੇਰੈਂਟਸ ਨੂੰ ਮੈਨੇਜਮੈਂਟ ਨਾਲ ਮਿਲਣ ਹੀ ਨਹੀਂ ਦਿੱਤਾ। ਸੰਦੀਪ ਸਿੰਘ ਕਹਿੰਦਾ ਤੁਸੀਂ ਜਾਓ, ਕਿਤਾਬਾਂ ਵਰਦੀਆਂ ਅਸੀਂ ਦਵਾਵਾਂਗੇ। ਤਿੰਨ ਸਾਲ ਤੋਂ ਚੀਜ਼ ਮਿਲ ਨਹੀਂ ਰਹੀ। ਅੱਜ ਇਹ ਸਕੂਲ ਤੋਂ ਬਾਹਰ ਕੀਤੇ ਆ, ਅੱਜ ਕਹਿ ਰਹੇ ਅਸੀਂ ਕਿਤਾਬਾਂ ਵਰਦੀਆਂ ਪਲੱਸ ਵਜ਼ੀਫਾ ਵੀ ਦਵਾਵਾਂਗੇ। ਇਹ ਮਾਪਿਆਂ ਨੂੰ ਗੁੰਮਰਾਹ ਕਰ ਰਹੇ ਨੇ, ਹੋਰ ਕੁਝ ਨਹੀਂ, ਸਿਰਫ ਆਪਣੇ ਨਿੱਜ ਲਈ ਬੈਠੇ ਨੇ। ਦੇਖੋ ਜੀ, ਹੁਣ ਐਡਮਿਸ਼ਨਾਂ ਦਾ ਟਾਈਮ ਆ, ਜੇ ਹੁਣ ਆਪਾਂ ਕਹਦੇ ਆਪਾਂ ਕਣਕ ਬੀਜਣੀ ਆ, ਦਸੰਬਰ ਤੋਂ ਲੈ ਕੇ ਦੂਜੇ ਗਿਆਰ੍ਹਵੇਂ ਮਹੀਨੇ ਤੋਂ ਲੈ ਕੇ ਜਨਵਰੀ ਤੱਕ ਬੀਜੀ ਜਾਊ, ਜੇ ਆਪਾਂ ਮਾਰਚ 'ਚ ਬੀਜਾਂਗੇ ਉਹ ਹੋਊਗੀ। ਅੱਜ ਐਡਮਿਸ਼ਨਾਂ ਦਾ ਟਾਈਮ ਹੈ, ਇੱਕ ਵੀ ਵੀਡੀਓ ਆਡੀਓ ਇਹਨਾਂ ਟੀਚਰ ਦੀ ਦਿਖਾ ਦਿਓ ਵੀ ਸਾਡਾ ਰੌਲਾ ਮੈਨੇਜਮੈਂਟ ਨਾਲ ਹੈ, ਉਹ ਖਤਮ ਹੋ ਜਾਊਗਾ। ਤੁਸੀਂ ਬੱਚਿਆਂ ਦਾ ਨੁਕਸਾਨ ਨਾ ਕਰੋ। ਇਹ ਗੋਟ ਗੇਟ ਖੋਲ੍ਹ ਕੇ ਸਾਈਡ ਤੇ ਬੈਠਣ ਵੀ ਬੱਚਿਆਂ ਦੀ ਐਡਮਿਸ਼ਨਾਂ ਦਾ ਕਰਾਓ। ਇਹ ਕਹਿ ਰਹੇ ਅਸੀਂ ਬੱਚਿਆਂ ਦੇ ਹਿਤੈਸ਼ੀ ਹਾਂ, ਸਾਨੂੰ ਜਵਾਬ ਦੇਣੇ ਟੀਚਰ ਕਿਸ ਗੱਲ ਤੋਂ ਸਾਡੇ ਬੱਚਿਆਂ ਦੇ ਨਾਲ ਨੇ।
ਹਾਂਜੀ ਬਾਈ, ਕੀ ਨਾਮ ਆ ਆਪਣਾ?
ਮੇਰਾ ਨਾਮ ਹਰਪਾਲ ਸਿੰਘ ਹੈ ਜੀ।
ਤੁਸੀਂ ਡੀਸੀ ਸਾਹਿਬ ਨੂੰ ਮਿਲਣ ਜਾ ਰਹੇ ਹੋ, ਕੀ ਹੈਗਾ ਸਕੂਲ ਦਾ ਮਾਮਲਾ?
ਯੈਸ, ਹਾਂਜੀ। ਅਹ ਸਕੂਲ ਦਾ ਜੀ, ਸਾਡੇ ਬੱਚੇ ਪੜ੍ਹਦੇ ਸਕੂਲ ਦੇ ਵਿੱਚ, ਆਦਰਸ਼ ਸਕੂਲ ਜਿਹੜਾ ਚੌਕੇ ਪਿੰਡ ਦੇ ਵਿੱਚ ਚੱਲ ਰਿਹਾ ਹੈ। ਇਹਦੇ ਵਿੱਚ ਇਸ ਟਾਈਮ ਤੇ ਕਿਸਾਨ ਯੂਨੀਅਨ ਨੇ ਤੇ ਕੁਝ ਅਯੋਗ ਕਰਾਰ ਦਿੱਤੇ ਟਰਮੀਨੇਟ ਟੀਚਰਾਂ ਨੇ ਸਕੂਲ ਦੇ ਮੇਨ ਗੇਟ ਨੂੰ ਜਿੰਦਾ ਲਾਇਆ ਹੋਇਆ ਔਰ ਸਕੂਲ ਦੇ ਸਟਾਫ ਨੂੰ ਅੰਦਰ ਆਉਣ ਤੋਂ ਰੋਕਿਆ ਜਾਂਦਾ ਹੈ ਔਰ ਸਾਡੇ ਬੱਚਿਆਂ ਦਾ ਜਿਹੜਾ ਰਿਜ਼ਲਟ ਹੈ ਪੈਂਡਿੰਗ ਪਿਆ, ਉਹਨੂੰ ਰਿਜ਼ਲਟ ਦੇਣਾ ਹੈ। ਅੱਜ ਇੱਕ ਤਰੀਕ ਹੋ ਚੁੱਕੀ ਹੈ, ਅਗਲੇ ਸਕੂਲ ਸਟਾਰਟ ਹੋ ਰਹੇ ਚੁੱਕੇ ਆ। ਤਾਂ ਅਸੀਂ ਇਹਨਾਂ ਨੂੰ ਬਹੁਤ ਪਹਿਲਾਂ ਰਿਕੁਐਸਟ ਕੀਤੀ ਕਿ ਤੁਸੀਂ ਆਪਣੀ ਜਿਹੜੀ ਲੜਾਈ ਹੈ ਕੋਈ ਮੈਨੇਜਮੈਂਟ ਨਾਲ ਤੁਹਾਡੀ ਜੋ ਵੀ ਹੈ, ਉਹਨੂੰ ਤੁਸੀਂ ਲੜੋ। ਔਰ ਉਹਦੇ ਵਾਸਤੇ ਇਹਨਾਂ ਨੇ ਕੁਝ ਕੋਰਟ ਦੇ ਵਿੱਚ ਵੀ ਫਾਈਲ ਕੀਤਾ। ਜਦੋਂ ਮਾਮਲਾ ਆਲਰੇਡੀ ਕੋਰਟ 'ਚ ਜਾ ਚੁੱਕਿਆ ਹੈ ਤਾਂ ਕੋਰਟ ਇਹ ਟੀਚਰਾਂ ਨੇ ਕੀਤਾ ਹੋਇਆ ਜੀ ਆਲਰੇਡੀ।
ਕਿਹਨੇ ਕੀਤਾ ਕੋਰਟ ਦਾ? ਟੀਚਰਾਂ।
ਔਰ ਉਹਦੇ ਵਿੱਚ ਜਦੋਂ ਕੋਰਟ ਫੈਸਲਾ ਕਰੂਗੀ ਤਾਂ ਕੋਰਟ ਦਾ ਫੈਸਲਾ ਸਭ ਨੂੰ ਸਿਰ ਮੱਥੇ ਕਬੂਲ ਹੋਊਗਾ, ਪਿੰਡ ਵਾਸੀ ਵੀ ਉਹਦੇ ਨਾਲ ਆ। ਉਸ ਮਾਮਲੇ 'ਚ ਅਸੀਂ ਵੀ ਕਹਿੰਦੇ ਹਾਂ ਵੀ ਜੇਕਰ ਤੁਹਾਡਾ ਕੁਝ ਮੈਨੇਜਮੈਂਟ ਨਾਲ ਝਗੜਾ ਹੈ, ਜਾਂ ਤਾਂ ਮੈਨੇਜਮੈਂਟ ਦੇ ਗੇਟ ਤੇ ਧਰਨਾ ਲਾਓ, ਜੇ ਤੁਹਾਨੂੰ ਪ੍ਰਸ਼ਾਸਨ ਨਾਲ ਕੋਈ ਨਾਰਾਜ਼ਗੀ ਹੈ ਤਾਂ ਪ੍ਰਸ਼ਾਸਨ ਨੂੰ ਮਿਲੋ। ਇਹਨਾਂ ਨੇ ਉਦੋਂ ਵੀ ਉੱਪਰ ਜਾ ਕੇ ਕੋਰਟ ਦਾ ਦਰਵਾਜ਼ਾ ਖਟਖਟਾ ਲਿਆ ਹੈ ਤਾਂ ਕੋਰਟ ਤੇ ਰਹਿਣ। ਹੁਣ ਇਹ ਸਾਡੇ ਬੱਚਿਆਂ ਦਾ ਰਸਤਾ ਬੰਦ ਕਰਦੇ ਆ। ਜੇਕਰ ਅਸੀਂ ਆਪਣੇ ਬੱਚਿਆਂ ਨੂੰ ਉੱਥੇ ਲੈਣ ਵੀ ਜਾਂਦੇ ਸੀ, ਸਾਡੇ ਨਾਲ ਬਦਤਮੀਜ਼ੀ ਕਰੀ ਜਾਂਦੀ ਸੀ। ਪਿੰਡ ਦਾ ਬੰਦਾ ਜੇਕਰ ਕੋਈ ਉਹਨਾਂ ਨੂੰ ਇਹ ਕਹਿੰਦਾ ਵੀ ਤੁਸੀਂ ਧਰਨਾ ਨਾ ਲਾਓ ਤਾਂ ਉਹਨਾਂ ਨੂੰ ਬੜੇ ਅਪਸ਼ਬਦ ਬੋਲੇ ਜਾਂਦੇ ਆ। ਇੱਥੋਂ ਤੱਕ ਕਿ ਗੁਰਦੁਆਰਾ ਸਾਹਿਬ ਦੇ ਮਾਈਕ ਦੇ ਵਿੱਚ ਇਹਨਾਂ ਦਾ ਪ੍ਰਧਾਨ ਬਲਦੇਵ ਸਿੰਘ ਮਾਪਿਆਂ ਨੂੰ ਝੂਠ ਖਾਣੇ ਯਾਰ ਬਹੁਤ ਭੱਦੇ ਸ਼ਬਦ ਵਰਤਦੇ ਆ। ਤਾਂ ਅੱਜ ਅਸੀਂ ਉਸ ਮੰਗ ਨੂੰ ਲੈ ਕੇ ਡਿਪਟੀ ਕਮਿਸ਼ਨਰ ਬਠਿੰਡਾ ਸਾਹਿਬ ਨੂੰ ਮਿਲਣ ਜਾ ਰਹੇ ਹਾਂ। ਅਸੀਂ ਉਹਨਾਂ ਨੂੰ ਦੱਸ ਰਹੇ ਹਾਂ ਕਿ ਅਸੀਂ ਲਗਭਗ ਤਿੰਨ ਮਹੀਨੇ ਤੋਂ ਇਹਨਾਂ ਨੂੰ ਇਹਨਾਂ ਦਾ ਸੰਤਾਪ ਹੰਢਾ ਰਹੇ ਹਾਂ। ਸਾਡੇ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੈ।
ਸੱਤ ਦਿਨਾਂ ਦੇ ਅੰਦਰ ਅੰਦਰ ਜੇਕਰ ਇਹ ਥੋੜਾ ਮਾਮਲਾ ਕੰਪਲੀਟ ਨਾ ਹੋਇਆ ਤਾਂ ਅਸੀਂ ਵੱਡੇ ਲੈਵਲ ਤੇ ਸੰਘਰਸ਼ ਵੀ ਵਿੱਢਾਂਗੇ ਔਰ ਅਸੀਂ ਮਾਪੇ ਅਸੀਂ ਵੀ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਉਣ ਜਾ ਰਹੇ ਹਾਂ ਇਕੱਠੇ ਹੋ ਕੇ। ਉਹ ਸਾਡੀ ਸਾਰੀ ਤਿਆਰੀ ਹੋ ਚੁੱਕੀ ਹੈ ਔਰ ਇਹ ਬਿਲਕੁਲ ਗੈਰ ਕਾਨੂੰਨੀ ਹੈ ਔਰ ਇਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਆਪਣੀਆਂ ਮੰਗਾਂ ਨੂੰ ਮਨਵਾਉਣ ਦੀ ਕੋਸ਼ਿਸ਼ ਕਰ ਰਹੇ ਆ। ਪਿਛਲੇ ਦੋ ਸਾਲ ਤੋਂ ਇੱਕ ਬੰਦੇ ਨੇ ਇਹਨਾਂ ਦੀ ਇਨਕੁਆਇਰੀ ਲਵਾਈ ਬਾਹਰਲੇ ਪਿੰਡ ਤੋਂ, ਉਹ ਇਨਕੁਆਇਰੀ ਦੇ ਵਿੱਚ ਇਹ ਅਯੋਗ ਪਾਏ ਗਏ। ਇਹਨਾਂ ਕੋਲੇ ਆਪਣੀਆਂ ਵੋਕੇਸ਼ਨਲ ਨਹੀਂ, ਇਹਨਾਂ ਦੀਆਂ ਅ, ਜਿਹੜੀਆਂ ਬੇਸਿਕ ਡਿਗਰੀਆਂ ਉਹ ਵੀ ਪੂਰੀਆਂ ਨਹੀਂ। ਉਹਨਾਂ ਨੂੰ ਤਾਂ ਅਯੋਗ ਕਰਾਰ ਦਿੱਤਾ ਗਿਆ, ਉਹਨਾਂ ਨੂੰ ਬਾਹਰ ਕੀਤਾ ਗਿਆ ਔਰ ਉਹ ਅਯੋਗ ਟੀਚਰਾਂ ਨੂੰ ਅਸੀਂ ਵੀ ਅੰਦਰ ਨਹੀਂ ਆਉਣ ਦੇਵਾਂਗੇ।
ਉਹ ਕਹਿੰਦੇ ਵੀ ਟੀਚਰਾਂ ਨਾਲ ਮੈਨੇਜਮੈਂਟ ਹਮੇਸ਼ਾ ਧੱਕਾ ਕਰ ਰਹੀ ਹੈ, ਸਾਥੋਂ ਪੈਸੇ ਵਾਪਸ ਲਏ ਜਾਂਦੇ ਸੀ, ਕੀ ਹੈਗਾ ਉਹ?
ਅ, ਪੱਤਰਕਾਰ ਸਾਹਿਬ, ਗੱਲ ਇਹ ਹੈ ਵੀ ਇਹ ਕੋਈ ਸੜਕ ਤੇ ਕੰਮ ਕਰਦੇ ਮਜ਼ਦੂਰ ਨਹੀਂ ਹਨ ਜਾਂ ਕੋਈ ਪੇਂਡੂ ਕਿਸਾਨ ਨਹੀਂ ਹਨ, ਇਹ ਟੀਚਰ ਹੈ ਤੇ ਇਹਨਾਂ ਟੀਚਰਾਂ ਨਾਲ ਜੇਕਰ ਲਗਾਤਾਰ ਧਮ ਧਰਨਾ ਧੱਕਾ ਹੋ ਰਿਹਾ ਹੈ ਤਾਂ ਇਹ ਕਿੱਥੇ ਸੀ? ਇਹ ਬੱਚਿਆਂ ਨੂੰ ਸਿਖਾਉਂਦੇ ਹੈ ਕਿ ਸਾਡੇ ਸੰਵਿਧਾਨ ਦੇ ਵਿੱਚ ਹੈ ਕਿ ਜੇ ਸਾਡੇ ਨਾਲ ਧੱਕਾ ਹੁੰਦਾ ਅਸੀਂ ਕੋਰਟ ਜਾਈਏ, ਫਿਰ ਇਹ ਕੋਰਟ ਕਿਉਂ ਨਹੀਂ ਗਏ? ਅਗਰ ਧੱਕਾ ਹੋ ਵੀ ਰਿਹਾ, ਸਾਨੂੰ ਉਹਦੇ ਨਾਲ ਕੋਈ ਮੈਟਰ ਨਹੀਂ, ਉਹ ਮੈਟਰ ਫਿਰ ਇਹਨਾਂ ਦਾ ਮੈਨੇਜਮੈਂਟ ਨਾਲ ਨਾ, ਬੱਚਿਆਂ ਨਾਲ ਤਾਂ ਨਹੀਂ। ਅਸੀਂ ਇਹਨਾਂ ਨੂੰ ਇਹੀ ਗੱਲ ਕਹਿ ਰਹੇ ਹਾਂ ਵੀ ਤੁਹਾਡੇ ਨਾਲ ਧੱਕਾ ਜੇਕਰ ਹੋ ਰਿਹਾ ਹੈ, ਸਾਨੂੰ ਆਵਾਜ਼ ਦਿਓ, ਤੁਹਾਡੇ ਨਾਲ ਚੱਲਾਂਗੇ। ਮੈਨੇਜਮੈਂਟ ਦਾ ਗੇਟ ਘੇਰੋ, ਡੀਸੀ ਸਾਹਿਬ ਕੋਲ ਜਾਓ, ਕੋਰਟ ਜਾਓ, ਅਸੀਂ ਨਾਲ ਚੱਲਾਂਗੇ, ਪਰ ਸਾਡੇ ਬੱਚਿਆਂ ਨੂੰ ਘੇਰਿਆ ਜਾ ਰਿਹਾ।
ਤੁਸੀਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਮਿਲੇ ਹੋਵੋਗੇ ਬੱਚਿਆਂ ਦੇ ਮਾਪੇ ਇਕੱਠੇ ਹੋ ਕੇ, ਤੁਹਾਨੂੰ ਕੀ ਦਵਾਇਆ ਉਹਨਾਂ ਨੇ, ਭਰੋਸਾ ਕੀਤਾ?
ਹਾਂਜੀ ਹਾਂਜੀ। ਦੇਖੋ, ਪ੍ਰਸ਼ਾਸਨ ਸ- ਅਸੀਂ ਸਾਨੂੰ ਲਿਖਤੀ ਰੂਪ 'ਚ ਵੀ ਆਇਆ ਕਿ ਗੈਰ ਕਾਨੂੰਨੀ ਹੈ। ਜਦੋਂ ਇਹਨਾਂ ਨੇ ਉੱਥੇ ਇੱਕ ਵਾਰ ਮੈਡਮ ਨੂੰ ਵੀ ਅੰਦਰ ਬੰਦ ਕਰਤਾ ਤਾਂ ਪ੍ਰਸ਼ਾਸਨ ਨੇ ਇਹਨਾਂ ਦਾ ਗੇਟ ਵੀ ਖੁਲਵਾਇਆ। ਪ੍ਰਸ਼ਾਸਨ ਇਹ ਕਹਿੰਦਾ ਵੀ ਚਲੋ ਤੁਹਾਡੇ ਪਿੰਡ ਦੇ ਬੰਦੇ ਆ, ਕੋਸ਼ਿਸ਼ ਕਰੋ ਵੀ ਜੇਕਰ ਤੁਹਾਡਾ ਗੱਲਬਾਤ ਨਾਲ ਮਸਲਾ ਸੈੱਟ ਹੋ ਜੇ। ਨਹੀਂ, ਇਹ ਬਿਲਕੁਲ ਗੈਰ ਕਾਨੂੰਨੀ ਹੈ, ਇਹਨਾਂ ਤੇ ਪਰਚਾ ਦਰਜ ਹੋ ਚੁੱਕਿਆ, ਅੱਗੇ ਵੀ ਇਹਨਾਂ ਦੇ ਪਰਚੇ ਦਰਜ ਹੋਣਗੇ। ਇਹ ਬਿਲਕੁਲ ਗੈਰ ਕਾਨੂੰਨੀ ਧਰਨਾ, ਇਹ ਚੁਕਵਾਇਆ ਹੀ ਜਾਊਗਾ।
ਹੁਣ ਤੁਹਾਡਾ ਅਗਲਾ ਸੰਘਰਸ਼ ਕੀ?
ਅਗਲਾ ਸੰਘਰਸ਼ ਪਹਿਲਾਂ ਤਾਂ ਦੇਖੋ ਜੀ, ਅਸੀਂ ਅਹ, ਕਾਨੂੰਨ ਪਸੰਦ ਲੋਕ ਹਾਂ। ਅਸੀਂ ਪਹਿਲਾਂ ਤਾਂ ਮਾਨਯੋਗ ਡਿਪਟੀ ਕਮਿਸ਼ਨਰ, ਕਿਉਂਕਿ ਜ਼ਿਲ੍ਹੇ ਦੇ ਸਭ ਤੋਂ ਹੈੱਡ ਪਰਸਨ ਉਹੀ ਆ, ਅਸੀਂ ਉਹਨਾਂ ਨੂੰ ਆਪਣਾ ਵਿੱਚ ਪੱਖ ਰੱਖ ਕੇ ਆਵਾਂਗੇ, ਉਹਨਾਂ ਨੂੰ ਟਾਈਮ ਵੀ ਦੇ ਕੇ ਆਵਾਂਗੇ। ਉਸ ਤੋਂ ਬਾਅਦ ਅਸੀਂ ਆਪਣਾ ਪ੍ਰਦਰਸ਼ਨ ਇਹਨਾਂ ਵਾਂਗੂ ਕੋਈ ਸਕੂਲ ਬੰਦ ਕਰਕੇ ਨਹੀਂ, ਅਸੀਂ ਪ੍ਰਸ਼ਾਸਨ ਦੇ ਸਾਹਮਣੇ ਵੀ ਕਰਾਂਗੇ ਔਰ ਅਸੀਂ ਸਭ ਤੋਂ ਵੱਡੀ ਜਿਹੜੀ ਸਾਡੇ ਦੇਸ਼ ਦੀ ਪਾਵਰ ਹੈ ਮਾਨਯੋਗ ਹਾਈ ਕੋਰਟ, ਅਸੀਂ ਉਹਦਾ ਦਰਵਾਜ਼ਾ ਵੀ ਖਟਖਟਾਵਾਂਗੇ। ਔਰ ਦੂਸਰੀ ਗੱਲ, ਅਸੀਂ ਪਿੰਡ ਤੌਰ ਤੇ ਇਹ ਮਤਾ ਵੀ ਪਾਵਾਂਗੇ ਕਿ ਸਾਡੇ ਚੋਂ ਕੋਈ ਵੀ ਬੰਦਾ ਇਹ ਜਿਹੜੀ ਯੂਨੀਅਨ ਸਾਡੀ ਗੱਲ ਨਾ ਸੁਣ ਕੇ ਸਾਡੇ ਬੱਚਿਆਂ ਦੇ ਹੱਕ ਤੇ ਡਾਕਾ ਮਾਰ ਰਹੀ ਹੈ। ਮੈਂ ਸਪੈਸ਼ਲ ਤੌਰ ਤੇ ਦੱਸ ਦੇਵਾਂ ਕਿ ਲੋੜਵੰਦ ਗਰੀਬ ਬੱਚੇ, ਇੱਥੇ ਬਾਰਾਂ ਸੌ ਬੱਚਾ ਉਹ ਹੈ ਜਿਹੜਾ ਜਾਂ ਤਾਂ ਇਹ ਸਕੂਲ 'ਚ ਪੜੂਗਾ ਜਾਂ ਘਰੇ ਬੈਠੂਗਾ, ਕਿਉਂਕਿ ਉਹਨਾਂ ਕੋਲੇ ਪੈਸਾ ਨਹੀਂ ਹੈਗਾ ਪ੍ਰਾਈਵੇਟ ਸਕੂਲਾਂ 'ਚ ਪੈਸਾ ਦੇਣ ਦਾ। ਔਰ ਅਸੀਂ ਇਹ ਗੱਲ ਮਾਪੇ ਡੰਕੇ ਦੀ ਚੋਟ ਤੇ ਕਹਿੰਦੇ ਆ ਕਿ ਇਹ ਯੂਨੀਅਨ ਬੈਕਅਪ ਦੇ ਰਹੀ ਹੈ ਉਹਨਾਂ ਪ੍ਰਾਈਵੇਟ ਸਕੂਲਾਂ ਨੂੰ ਕਿ ਇੱਥੋਂ ਬੱਚੇ ਹਟ ਕੇ ਉਹਨਾਂ ਸਕੂਲਾਂ 'ਚ ਚਲੇ ਜਾਣ। ਪਰ ਹੁਣ ਤਾਂ ਇਹੋ ਹਾਲਾਤ ਕਰਤੇ ਇਹਨਾਂ ਨੇ ਕਿ ਬੱਚਾ ਹਟ ਕੇ ਕਿਸੇ ਸਕੂਲ 'ਚ ਲੱਗ ਵੀ ਨਹੀਂ ਸਕਦਾ, ਕਿਉਂ? ਹਜੇ ਤੱਕ ਰਿਜ਼ਲਟ ਨਹੀਂ ਤਿਆਰ ਹੋਇਆ। ਤਾਂ ਇਹ ਜਿਹੜਾ ਬੱਚਿਆਂ ਦਾ ਭਵਿੱਖ ਬਰਬਾਦ ਕਰ ਰਹੇ ਹੈ, ਬੱਚਿਆਂ ਵਾਸਤੇ ਅਸੀਂ ਤੁਹਾਡੇ ਮਾਧਿਅਮ ਤੇ ਸਾਰੇ ਦੇਸ਼ ਨੂੰ ਔਰ ਸਾਰੇ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਬੱਚੇ ਸਭ ਤੋਂ ਸਰਵਉੱਚ ਹੈ। ਬੱਚਿਆਂ ਦੇ ਭਵਿੱਖ ਨੂੰ ਦੇਖਦੇ ਹੋਏ ਇਹਨਾਂ ਨੇ ਸਾਡਾ ਦੇਸ਼ ਖੜਾ ਕਰਨਾ, ਇਹਨਾਂ ਨੇ ਆਉਣ ਵਾਲੇ ਅਫੀਸਰ ਬਣਨਾ, ਇਹਨਾਂ ਨੂੰ ਬਰਬਾਦ ਨਾ ਕਰਨ। ਅਸੀਂ ਧਰਨਾਕਾਰੀ ਪੈਦਾ ਨਹੀਂ ਕਰਨੇ, ਅਸੀਂ ਆਫੀਸਰ ਪੈਦਾ ਕਰਨੇ ਆ। ਅਸੀਂ ਆਪਣੇ ਬੱਚੇ ਪੜ੍ਹਾਉਣੇ ਆ, ਬਰਬਾਦ ਨਹੀਂ ਕਰਨੇ।